ਅੱਠ ਸਾਲ ਦੀ ਬੱਚੀ ਜਦੋਂ ਸਕੂਲ ਤੋਂ ਘਰੇ ਵਾਪਸ ਆਉਂਦੀ ਹੈ ਤਾਂ ਉਸ ਦਾ ਪਿਓ ਮੰਜੇ ਤੇ ਬੈਠਾ ਹੋਇਆ ਸੀ। ਉਹ ਆ ਕੇ ਆਪਣੇ ਪਿਓ ਨੂੰ ਪੁੱਛਣ ਲੱਗਦੀ ਹੈ, ਪਿਤਾ ਜੀ, ਮੇਰਾ ਸਕਾ ਭਰਾ ਕੌਣ ਹੈ? ਇਹ ਗੱਲ ਸੁਣ ਕੇ ਉਸ ਕੁੜੀ ਦਾ ਪਿਓ ਪੂਰੀ ਤਰ੍ਹਾਂ ਨਾਲ ਹੈਰਾਨ ਹੋ ਜਾਂਦਾ ਹੈ। ਉਹਨੂੰ ਕਹਿਣ ਲੱਗਦਾ ਹੈ ਕਿ ਤੈਨੂੰ ਸਕੇ ਭਰਾ ਬਾਰੇ ਪੁੱਛਣ ਦੀ ਕੀ ਲੋੜ ਪੈ ਗਈ? ਇਸ ਤੇ ਉਹ ਕੁੜੀ ਕਹਿੰਦੀ ਹੈ, ਹੁਣ ਰੱਖੜੀ ਦਾ ਤਿਉਹਾਰ ਆਉਣ ਵਾਲਾ ਹੈ, ਸਾਡੀ ਮੈਡਮ ਨੇ ਦੱਸਿਆ ਸੀ ਇਸ ਦਿਨ ਭੈਣਾਂ ਆਪਣੇ ਸਕੇ ਭਰਾਵਾਂ ਨੂੰ ਰੱਖੜੀਆਂ ਬੰਨ੍ਹਦੀਆਂ ਨੇ, ਭਰਾ ਉਹਨਾਂ ਦੀ ਰੱਖਿਆ ਕਰਨ ਦਾ ਵਾਅਦਾ ਕਰਦੇ ਨੇ। ਇਸੇ ਲਈ ਮੈਂ ਵੀ ਹੁਣ ਆਪਣੇ ਭਰਾ ਨੂੰ ਰੱਖੜੀ ਬੰਨ੍ਹਣੀ ਹੈ। ਤੁਸੀਂ ਦੱਸੋ ਮੇਰਾ ਭਰਾ ਕੌਣ ਹੈ? ਇਹ ਸਭ ਕੁਝ ਸੁਣ ਕੇ ਉਸ ਦਾ ਪਿਓ ਪੁਰਾਣੀਆਂ ਗੱਲਾਂ ਨੂੰ ਯਾਦ ਕਰਨ ਲੱਗਦਾ ਹੈ। ਉਸ ਦੀਆਂ ਅੱਖਾਂ ਵਿੱਚੋਂ ਹੰਝੂ ਵਹਿਣ ਲੱਗਦੇ ਨੇ। ਕੁੜੀ ਆਪਣੇ ਪਿਓ ਦੀਆਂ ਅੱਖਾਂ ਸਾਫ਼ ਕਰਦੇ ਹੋਏ ਉਸ ਨੂੰ ਪੁੱਛਣ ਲੱਗਦੀ ਹੈ ਕਿ ਤੁਸੀਂ ਰੋ ਕਿਉਂ ਰਹੇ ਹੋ? ਇਸ ਤੇ ਉਹ ਵਿਅਕਤੀ ਆਪਣੀ ਧੀ ਨੂੰ ਗੋਦੀ ਚੁੱਕ ਲੈਂਦਾ ਹੈ ਤੇ ਕਹਿੰਦਾ ਹੈ ਕਿ ਮੈਂ ਤੈਨੂੰ ਤੇਰੇ ਭਰਾਵਾਂ ਕੋਲ ਲੈ ਜਾਵਾਂਗਾ। ਤੇਰਾ ਇੱਕ ਨਹੀਂ, ਤੇਰੇ ਦੋ ਦੋ ਭਰਾ ਨੇ, ਮੈਂ ਤੈਨੂੰ ਉਹਨਾਂ ਨਾਲ ਮਿਲਵਾਵਾਂਗਾ। ਕੌਣ ਸੀ ਇਹ ਕੁੜੀ ਤੇ ਕਿਉਂ ਉਹ ਆਪਣੇ ਭਰਾਵਾਂ ਤੋਂ ਅਲੱਗ ਰਹਿੰਦੀ ਸੀ? ਪੂਰੀ ਕਹਾਣੀ ਦੀ ਸੱਚਾਈ ਜਾਣਨ ਲਈ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ। ਪੰਜਾਬ ਦੇ ਬਰਨਾਲੇ ਜ਼ਿਲ੍ਹੇ ਦੇ ਇੱਕ ਛੋਟੇ ਜਿਹੇ ਪਿੰਡ 'ਚ ਦੋ ਭਰਾ ਰਹਿੰਦੇ ਹੈ, ਜਿਨ੍ਹਾਂ ਦੇ ਮਾਤਾ-ਪਿਤਾ ਦੀ ਮੌਤ ਕਾਫੀ ਟਾਈਮ ਪਹਿਲਾਂ ਹੋ ਚੁੱਕੀ ਹੈ। ਵੱਡਾ ਭਰਾ ਆਪਣੇ ਛੋਟੇ ਭਰਾ ਦਾ ਪੂਰਾ ਖਿਆਲ ਰੱਖਦਾ ਹੈ। ਹੌਲੀ-ਹੌਲੀ ਹੁਣ ਉਹ ਦੋਨੇ ਵੱਡੇ ਹੋਣ ਲੱਗਦੇ ਨੇ। ਜਦੋਂ ਵੱਡਾ ਭਰਾ ਵੀਹ ਸਾਲਾਂ ਦਾ ਹੁੰਦਾ ਹੈ ਤਾਂ ਰਿਸ਼ਤੇਦਾਰ ਇੱਕ ਵਧੀਆ ਸਿਆਣੀ ਕੁੜੀ ਦੇਖ ਕੇ ਉਸ ਦਾ ਵਿਆਹ ਕਰਵਾ ਦਿੰਦੇ ਨੇ। ਵਿਆਹ ਤੋਂ ਬਾਅਦ ਉਹ ਆਪਣੇ ਘਰ ਵਿੱਚ ਰਹਿਣ ਲੱਗਦਾ ਹੈ, ਆਪਣੇ ਪਰਿਵਾਰ ਦੀ ਸਾਰੀ ਜ਼ਿੰਮੇਵਾਰੀ ਸੰਭਾਲਣ ਲੱਗਦਾ ਹੈ। ਉਸ ਦਾ ਛੋਟਾ ਭਰਾ ਉਸ ਤੋਂ ਸੱਤ ਸਾਲ ਛੋਟਾ ਸੀ। ਉਸ ਨੂੰ ਚੰਗੀ ਤਰ੍ਹਾਂ ਪੜ੍ਹਾ ਲਿਖਾ ਰਿਹਾ ਹੈ। ਉਹ ਚਾਹੁੰਦਾ ਸੀ ਕਿ ਉਸ ਦਾ ਛੋਟਾ ਭਰਾ ਪੜ੍ਹ ਲਿਖ ਕੇ ਵਧੀਆ ਨੌਕਰੀ ਤੇ ਲੱਗ ਜੇ, ਕਿਉਂਕਿ ਖੇਤੀ ਦਾ ਕੰਮ ਤਾਂ ਉਹ ਆਪ ਹੀ ਸੰਭਾਲ ਲੈਂਦਾ ਸੀ। ਛੋਟਾ ਭਰਾ ਵੀ ਆਪਣੇ ਵੱਡੇ ਭਰਾ ਦੀ ਹਰ ਗੱਲ ਮੰਨਦਾ। ਪੜ੍ਹਾਈ ਲਿਖਾਈ ਪੂਰੀ ਹੋਣ ਤੋਂ ਬਾਅਦ ਉਹ ਆਪਣੇ ਲਈ ਨੌਕਰੀ ਲੱਭਣ ਲੱਗਦਾ ਹੈ। ਥੋੜ੍ਹੇ ਟਾਈਮ ਵਿੱਚ ਉਸ ਨੂੰ ਇੱਕ ਵਧੀਆ ਨੌਕਰੀ ਮਿਲ ਜਾਂਦੀ ਹੈ। ਉਹ ਨੌਕਰੀ ਕਰਨ ਲੱਗਦਾ ਹੈ। ਉਸ ਨੂੰ ਹੋਟਲ ਵਿੱਚ ਇੱਕ ਸ਼ੈਫ ਦੀ ਨੌਕਰੀ ਮਿਲ ਗਈ ਸੀ, ਪਰ ਇਹ ਨੌਕਰੀ ਉਸ ਨੂੰ ਦਿੱਲੀ 'ਚ ਮਿਲੀ ਸੀ। ਦਿੱਲੀ ਵਿੱਚ ਉਹਦੇ ਨਾਲ ਦਾ ਇੱਕ ਹੋਰ ਮੁੰਡਾ ਵੀ ਲੱਗਿਆ ਹੋਇਆ ਹੈ। ਜਦੋਂ ਉਹ ਆਪਣੇ ਵੱਡੇ ਭਰਾ ਨੂੰ ਇਸ ਸਭ ਬਾਰੇ ਦੱਸਦਾ ਹੈ ਕਿ ਮੈਨੂੰ ਦਿੱਲੀ ਵਿੱਚ ਇੱਕ ਵਧੀਆ ਨੌਕਰੀ ਮਿਲ ਗਈ ਹੈ, ਤਾਂ ਉਸ ਦਾ ਵੱਡਾ ਭਰਾ ਵੀ ਉਹਨੂੰ ਨਹੀਂ ਰੋਕਦਾ, ਕਿਉਂਕਿ ਉਹਦੀ ਤਨਖਾਹ ਕਾਫੀ ਚੰਗੀ ਸੀ। ਹੁਣ ਛੋਟਾ ਭਰਾ ਦਿੱਲੀ ਵਿੱਚ ਜਾ ਕੇ ਕੰਮ ਕਰਨ ਲੱਗਦਾ ਹੈ ਤੇ ਵੱਡਾ ਪਿੰਡ ਵਿੱਚ ਰਹਿ ਕੇ ਖੇਤੀਬਾੜੀ ਦਾ ਕੰਮ ਸੰਭਾਲਣ ਲੱਗਦਾ ਹੈ। ਹੌਲੀ-ਹੌਲੀ ਉਹਨਾਂ ਦਾ ਸਮਾਂ ਵਧੀਆ ਬੀਤਣ ਲੱਗਦਾ ਹੈ। ਛੋਟੇ ਨੂੰ ਨੌਕਰੀ ਕਰਦੇ ਨੂੰ ਉੱਥੇ ਦੋ ਸਾਲ ਹੋ ਗਏ ਸਨ। ਹੁਣ ਉਸ ਦੀ ਉਮਰ ਵੀ ਵਿਆਹ ਦੀ ਹੋ ਗਈ ਸੀ। ਵੱਡਾ ਭਰਾ, ਜਿਹਦਾ ਨਾਂ ਗੁਰਮੇਲ ਸੀ, ਉਹ ਆਪਣੇ ਛੋਟੇ ਭਰਾ ਦੇ ਨਾਲ ਉਸਦੇ ਵਿਆਹ ਦੀ ਗੱਲ ਕਰਦਾ ਹੈ। ਛੋਟਾ, ਜਿਸਦਾ ਨਾਮ ਸੇਵਕ ਸੀ, ਉਹ ਕਹਿੰਦਾ ਕਿ ਠੀਕ ਹੈ, ਜਿਵੇਂ ਤੁਹਾਨੂੰ ਠੀਕ ਲੱਗਦਾ ਤੁਸੀਂ ਉਸੇ ਤਰ੍ਹਾਂ ਕਰੋ। ਹੁਣ ਗੁਰਮੇਲ ਆਪਣੇ ਭਰਾ ਸੇਵਕ ਲਈ ਕੁੜੀ ਲੱਭਣ ਲੱਗਦਾ ਹੈ। ਸੇਵਕ ਦੀ ਭਾਬੀ ਦੀ ਰਿਸ਼ਤੇਦਾਰੀ ਚੋਂ ਹੀ ਉਹਨਾਂ ਨੂੰ ਇੱਕ ਵਧੀਆ ਕੁੜੀ ਮਿਲ ਜਾਂਦੀ ਹੈ। ਦੇਖਾ ਦਿਖਾਈ ਤੋਂ ਬਾਅਦ ਰਿਸ਼ਤਾ ਪੱਕਾ ਹੋ ਜਾਂਦਾ ਹੈ। ਸੇਵਕ ਵੀ ਹੁਣ ਛੁੱਟੀ ਲੈ ਕੇ ਪਿੰਡ ਆ ਗਿਆ ਸੀ। ਤੈਅ ਕੀਤੇ ਦਿਨ ਤੇ ਬੜੇ ਹੀ ਧੂਮ-ਧਾਮ ਨਾਲ ਤੇ ਰੀਤੀ ਰਿਵਾਜਾਂ ਨਾਲ ਸੇਵਕ ਦਾ ਵਿਆਹ ਕਰਵਾ ਦਿੱਤਾ ਜਾਂਦਾ ਹੈ।
ਸੇਵਕ ਦੀ ਘਰਵਾਲੀ ਦਾ ਸੁਭਾਅ ਚੰਗਾ ਸੀ, ਉਹ ਪਰਿਵਾਰ ਵਿੱਚ ਪੂਰੀ ਤਰ੍ਹਾਂ ਨਾਲ ਘੁਲ ਮਿਲ ਗਈ ਸੀ। ਹੁਣ ਸੇਵਕ ਦੇ ਵਿਆਹ ਨੂੰ ਤਿੰਨ ਮਹੀਨੇ ਹੋ ਗਏ। ਤਿੰਨ ਮਹੀਨਿਆਂ ਬਾਅਦ ਉਹ ਆਪਣੀ ਨੌਕਰੀ ਤੇ ਵਾਪਸ ਜਾਣ ਲੱਗਦਾ ਹੈ। ਆਪਣੀ ਘਰਵਾਲੀ ਨੂੰ ਉਹ ਪਿੰਡ ਵਿੱਚ ਹੀ ਛੱਡ ਗਿਆ ਸੀ। ਸੇਵਕ ਦਾ ਵਿਆਹ ਦੋ ਹਜ਼ਾਰ ਤੇਰਾਂ ਵਿੱਚ ਹੋਇਆ ਸੀ। ਇੱਕ ਸਾਲ ਤੱਕ ਉਹ ਦਿੱਲੀ ਵਿੱਚ ਰਹਿ ਕੇ ਕੰਮ ਕਰਦਾ ਹੈ। ਵਿਆਹ ਤੋਂ ਬਾਅਦ ਉਹ ਆਪਣੀ ਤਨਖਾਹ ਵਿੱਚੋਂ ਅੱਧੇ ਤੋਂ ਜ਼ਿਆਦਾ ਪੈਸੇ ਆਪਣੇ ਭਰਾ ਕੋਲ ਭੇਜਣ ਲੱਗ ਗਿਆ ਸੀ, ਕਿਉਂਕਿ ਉਹ ਸੋਚ ਰਿਹਾ ਸੀ ਕਿ ਹੁਣ ਮੈਂ ਇਹਨਾਂ ਪੈਸਿਆਂ ਨੂੰ ਇਕੱਠਾ ਕਰਕੇ ਉੱਥੇ ਪੰਜਾਬ ਵਿੱਚ ਰਹਿ ਕੇ ਕੋਈ ਛੋਟਾ-ਮੋਟਾ ਕੰਮ ਕਰ ਲਵਾਂਗਾ। ਹੁਣ ਉਹਦਾ ਵਿਆਹ ਹੋ ਗਿਆ ਸੀ, ਉਹ ਆਪਣੀ ਘਰਵਾਲੀ ਤੋਂ ਜ਼ਿਆਦਾ ਦੂਰ ਰਹਿਣਾ ਨਹੀਂ ਸੀ ਚਾਹੁੰਦਾ। ਇੱਕ ਸਾਲ ਤੱਕ ਆਪਣੀ ਤਨਖਾਹ ਆਪਣੇ ਭਰਾ ਕੋਲ ਭੇਜਦਾ ਰਿਹਾ। ਜਿਵੇਂ ਹੀ ਸਾਲ ਬਾਅਦ ਉਹ ਵਾਪਸ ਆਪਣੇ ਪਿੰਡ ਆਉਂਦਾ ਹੈ ਤਾਂ ਆਪਣੇ ਭਰਾ ਨਾਲ ਉਹਨਾਂ ਪੈਸਿਆਂ ਬਾਰੇ ਗੱਲ ਕਰਦਾ ਹੈ, ਤਾਂ ਉਸ ਨੂੰ ਪਤਾ ਲੱਗਦਾ ਹੈ ਕਿ ਉਸਦੇ ਵੱਡੇ ਭਰਾ ਨੇ ਪੈਸਿਆਂ ਨਾਲ ਖੇਤੀਬਾੜੀ ਲਈ ਇੱਕ ਟਰੈਕਟਰ ਖਰੀਦ ਲਿਆ ਹੈ। ਇਹ ਸੁਣ ਕੇ ਸੇਵਕ ਨੂੰ ਬਹੁਤ ਗੁੱਸਾ ਆਉਂਦਾ ਹੈ। ਉਹ ਇਹ ਸਭ ਕੁਝ ਦੇਖ ਕੇ ਸੇਵਕ ਗੁਰਮੇਲ ਨੂੰ ਖਰੀਆਂ ਖੋਟੀਆਂ ਸੁਣਾਉਣ ਲੱਗਦਾ ਹੈ, ਕਿਉਂਕਿ ਇਹ ਪੈਸੇ ਉਸਨੇ ਕੰਮ ਚਲਾਉਣ ਲਈ ਇਕੱਠੇ ਕੀਤੇ ਸਨ, ਪਰ ਵੱਡੇ ਭਰਾ ਨੇ ਉਹਨੂੰ ਬਿਨਾਂ ਪੁੱਛੇ ਹੀ ਇਹ ਪੈਸੇ ਖਰਚ ਕਰ ਦਿੱਤੇ ਸੀ। ਗੁਰਮੇਲ ਉਸਨੂੰ ਸਮਝਾਉਣ ਦੀ ਕੋਸ਼ਿਸ਼ ਕਰਦਾ ਹੈ, ਪਰ ਸੇਵਕ ਬਹੁਤ ਜ਼ਿਆਦਾ ਗੁੱਸੇ ਵਿੱਚ ਸੀ। ਉਹ ਉਸ ਨਾਲ ਲੜਾਈ ਕਰਨ ਲੱਗਦਾ ਹੈ। ਗੁਰਮੇਲ ਸਮਝ ਕੇ ਸਭ ਕੁਝ ਚੁੱਪ ਕਰਵਾਉਂਦਾ ਹੋਇਆ ਕਹਿੰਦਾ ਹੈ ਕਿ ਇਹ ਟਰੈਕਟਰ ਦੀ ਗੱਲ ਹੈ, ਤੂੰ ਟਰੈਕਟਰ ਨੂੰ ਵੇਚ ਕੇ ਪੈਸੇ ਆਪਣੇ ਕੋਲ ਰੱਖ ਲਈਂ। ਪਰ ਸੇਵਕ ਉਸਦੀ ਇੱਕ ਵੀ ਗੱਲ ਨਹੀਂ ਸੁਣਦਾ, ਉਸਨੂੰ ਬੁਰਾ ਭਲਾ ਕਹਿਣ ਲੱਗਦਾ ਹੈ। ਉਹ ਕਹਿੰਦਾ ਹੈ ਕਿ ਤੁਸੀਂ ਮੇਰੇ ਤੋਂ ਬਿਨਾਂ ਪੁੱਛੇ ਪੈਸੇ ਕਿਵੇਂ ਖਰਚ ਕੀਤੇ, ਇੱਕ ਵਾਰੀ ਮੇਰੇ ਤੋਂ ਪੁੱਛ ਤਾਂ ਲੈਂਦੇ। ਇਹ ਸਭ ਕੁਝ ਸੁਣ ਕੇ ਗੁਰਮੇਲ ਨੂੰ ਵੀ ਗੁੱਸਾ ਆ ਜਾਂਦਾ ਹੈ, ਕਿਉਂਕਿ ਛੋਟੇ ਭਰਾ ਦੇ ਲਈ ਉਹਨੇ ਤਾਂ ਆਪਣੀ ਪੜ੍ਹਾਈ ਵੀ ਛੱਡ ਦਿੱਤੀ ਸੀ। ਜਦੋਂ ਮਾਤਾ-ਪਿਤਾ ਨਹੀਂ ਰਹੇ ਸਨ ਤਾਂ ਗੁਰਮੇਲ ਉੱਤੇ ਹੀ ਸਾਰੀ ਜ਼ਿੰਮੇਵਾਰੀ ਆ ਗਈ ਸੀ। ਉਹਨੇ ਛੋਟੇ ਦੀ ਪੜ੍ਹਾਈ ਜਾਰੀ ਰੱਖੀ ਤੇ ਆਪ ਖੇਤੀ ਦੇ ਕੰਮ ਨੂੰ ਸੰਭਾਲ ਲਿਆ ਤਾਂ ਜੋ ਘਰ ਆਸਾਨੀ ਨਾਲ ਚੱਲ ਸਕੇ। ਹੁਣ ਜਦੋਂ ਸੇਵਕ ਉਸ ਨੂੰ ਗਲਤ ਬੋਲ ਰਿਹਾ ਹੈ ਤਾਂ ਵੱਡਾ ਭਰਾ ਵੀ ਉਸ ਨੂੰ ਧਮਕਾਉਣ ਲੱਗਦਾ ਹੈ। ਦੋਨੇ ਭਰਾ ਇੱਕ ਦੂਜੇ ਨਾਲ ਲੜਨ ਲੱਗਦੇ ਨੇ। ਉਹਨਾਂ ਦੀਆਂ ਘਰ ਵਾਲੀਆਂ ਵੀ ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦੀਆਂ, ਪਰ ਉਹ ਕਿਸੇ ਦੀ ਵੀ ਗੱਲ ਨਹੀਂ ਸੁਣਦੇ। ਹੁਣ ਤਾਂ ਉੱਥੇ ਆਂਢੀ ਗੁਆਂਢੀ ਵੀ ਇਕੱਠੇ ਹੋ ਗਏ ਸੀ। ਜਦੋਂ ਕਿਸੇ ਦੀ ਗੱਲ ਦਾ ਕੋਈ ਨਤੀਜਾ ਨਹੀਂ ਨਿਕਲਦਾ ਤਾਂ ਗੁਰਮੇਲ ਪਿੰਡ ਵਿੱਚੋਂ ਸਿਆਣੇ ਬੰਦਿਆਂ ਦਾ ਇਕੱਠ ਕਰਕੇ ਕਹਿੰਦਾ ਹੈ ਕਿ ਸਾਨੂੰ ਅੱਡ ਕਰਵਾ ਦਿੱਤਾ ਜਾਵੇ, ਕਿਉਂਕਿ ਹੁਣ ਇਹ ਵੀ ਵੱਡਾ ਹੋ ਗਿਆ, ਵਿਆਹਿਆ ਹੋਇਆ ਹੈ। ਤੁਸੀਂ ਸਾਡੇ ਕੋਲ ਜੋ ਵੀ ਹੈ ਉਹਨੂੰ ਦੋ ਹਿੱਸਿਆਂ 'ਚ ਬਰਾਬਰ ਵੰਡ ਦਿਓ। ਜੋ ਕੁਝ ਇਹਦਾ ਹੈ ਇਹਨੂੰ ਦੇ ਦਿਓ ਤੇ ਜਿਹੜਾ ਮੇਰਾ ਹੈ ਉਹ ਮੈਨੂੰ ਦੇ ਦਿਓ, ਪਰ ਹੁਣ ਅਸੀਂ ਇਕੱਠੇ ਇੱਕ ਘਰ 'ਚ ਨਹੀਂ ਰਹਿ ਸਕਦੇ। ਇਸ ਗੱਲ ਨੂੰ ਸੁਣ ਕੇ ਜਿਹੜੇ ਬਜ਼ੁਰਗ ਉੱਥੇ ਇਕੱਠੇ ਹੋਏ ਸੀ ਉਹਨਾਂ ਨੂੰ ਵੀ ਇਹ ਗੱਲ ਸਹੀ ਲੱਗਦੀ ਹੈ ਤੇ ਲੜਾਈ ਨੂੰ ਸ਼ਾਂਤ ਕਰਨ ਲਈ ਸਿਰਫ ਇਹੀ ਇੱਕ ਰਸਤਾ ਦਿਖਾਈ ਦੇ ਰਿਹਾ ਸੀ। ਇਸ ਤੋਂ ਬਾਅਦ ਉਹ ਸੇਵਕ ਨੂੰ ਪੁੱਛਦੇ ਨੇ ਕਿ ਤੂੰ ਅਲੱਗ ਹੋਣਾ ਚਾਹੁੰਦਾ ਹੈ? ਤਾਂ ਉਹ ਵੀ ਗੁੱਸੇ ਵਿੱਚ ਹਾਂ ਕਹਿ ਦਿੰਦਾ ਹੈ, ਕਹਿੰਦਾ ਹੈ ਕਿ ਮੇਰਾ ਹਿੱਸਾ ਮੈਨੂੰ ਦੇ ਦਿਓ। ਦੋਨੇ ਭਰਾਵਾਂ ਨੂੰ ਅੱਡ ਕਰ ਦਿੱਤਾ ਜਾਂਦਾ ਹੈ। ਉਸ ਤੋਂ ਬਾਅਦ ਛੋਟਾ ਭਰਾ ਅਲੱਗ ਰਹਿਣ ਲੱਗਦਾ ਹੈ। ਸੇਵਕ ਆਪਣੇ ਹਿੱਸੇ ਦਾ ਜੋ ਕੁਝ ਵੀ ਆਇਆ ਸੀ ਉਹ ਸਾਰਾ ਕੁਝ ਵੇਚ ਕੇ ਵਾਪਸ ਦਿੱਲੀ ਜਾ ਕੇ ਰਹਿਣ ਲੱਗਦਾ ਹੈ।
ਉਸਦੀ ਪਤਨੀ ਉਸ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦੀ ਹੈ, ਪਰ ਉਹ ਆਪਣੀ ਪਤਨੀ ਨੂੰ ਵੀ ਚੁੱਪ ਕਰਵਾ ਦਿੰਦਾ ਹੈ। ਹੌਲੀ-ਹੌਲੀ ਸਮਾਂ ਬੀਤਦਾ ਜਾਂਦਾ ਹੈ। ਪਹਿਲਾਂ ਤਾਂ ਸੇਵਕ ਸ਼ੈਫ ਦੀ ਨੌਕਰੀ ਕਰਦਾ ਸੀ, ਪਰ ਹੌਲੀ-ਹੌਲੀ ਉਹਨੇ ਆਪਣਾ ਇੱਕ ਛੋਟਾ ਜਿਹਾ ਰੈਸਟੋਰੈਂਟ ਖੋਲ੍ਹ ਲਿਆ ਸੀ। ਉਸ ਤੋਂ ਬਾਅਦ ਹੌਲੀ-ਹੌਲੀ ਉਹਦੇ ਤਿੰਨ ਰੈਸਟੋਰੈਂਟ ਹੋ ਗਏ ਸਨ। ਹੁਣ ਉਹ ਤਿੰਨ ਰੈਸਟੋਰੈਂਟਾਂ ਦਾ ਮਾਲਕ ਬਣ ਗਿਆ। ਵਧੀਆ ਪੈਸੇ ਕਮਾਉਣ ਲੱਗਦਾ ਹੈ। ਪਿੰਡ ਛੱਡ ਕੇ ਆਏ ਨੂੰ ਉਸਨੂੰ ਦਸ ਸਾਲ ਹੋ ਗਏ ਸਨ। ਇਹਨਾਂ ਦਸਾਂ ਸਾਲਾਂ ਵਿੱਚ ਉਸਦੀ ਜ਼ਿੰਦਗੀ ਪੂਰੀ ਤਰ੍ਹਾਂ ਬਦਲ ਗਈ ਸੀ। ਉਸ ਕੋਲ ਹੁਣ ਪੈਸੇ ਟਕੇ ਦੀ ਕੋਈ ਕਮੀ ਨਹੀਂ ਸੀ। ਪਿੰਡ ਛੱਡਣ ਤੋਂ ਦੋ ਸਾਲ ਬਾਅਦ ਹੀ ਉਹਦੇ ਘਰ ਵਿੱਚ ਇੱਕ ਧੀ ਨੇ ਜਨਮ ਲਿਆ, ਜਿਸ ਦਾ ਨਾਮ ਉਹਨਾਂ ਨੇ ਖੁਸ਼ਵੀਰ ਰੱਖਿਆ ਸੀ। ਉਹ ਬਹੁਤ ਹੀ ਪਿਆਰੀ ਬੱਚੀ ਸੀ ਤੇ ਮਾਂ-ਪਿਓ ਨੇ ਬੜੇ ਹੀ ਲਾਡਾਂ ਚਾਵਾਂ ਨਾਲ ਪਾਲਿਆ ਸੀ। ਉਹ ਇੱਕ ਵਧੀਆ ਸਕੂਲ ਵਿੱਚ ਪੜ੍ਹਨ ਜਾਂਦੀ ਹੈ। ਅਗਸਤ ਮਹੀਨੇ ਵਿੱਚ ਜਿਵੇਂ ਹੀ ਰੱਖੜੀਆਂ ਦਾ ਤਿਉਹਾਰ ਆਉਣ ਵਾਲਾ ਹੁੰਦਾ ਹੈ, ਇੱਕ ਦਿਨ ਕਲਾਸ ਵਿੱਚ ਉਹਨਾਂ ਦੀ ਮੈਡਮ ਇਸ ਬਾਰੇ ਗੱਲ ਕਰਨ ਲੱਗਦੀ ਹੈ। ਉਹ ਸਾਰੇ ਬੱਚਿਆਂ ਨੂੰ ਰੱਖੜੀ ਦੇ ਤਿਉਹਾਰ ਦਾ ਮਹੱਤਵ ਤੇ ਉਸ ਨੂੰ ਕਿਵੇਂ ਮਨਾਇਆ ਜਾਂਦਾ ਹੈ, ਇਸ ਬਾਰੇ ਦੱਸਦੀ ਹੈ। ਉਹ ਕਹਿੰਦੀ ਹੈ ਕਿ ਇਸ ਤਿਉਹਾਰ ਤੇ ਜਿਹੜੀਆਂ ਭੈਣਾਂ ਹੁੰਦੀਆਂ ਹਨ, ਉਹ ਆਪਣੇ ਭਰਾਵਾਂ ਨੂੰ ਰੱਖੜੀਆਂ ਬੰਨ੍ਹਦੀਆਂ ਨੇ ਅਤੇ ਜਿਹੜੇ ਭਰਾ ਹੁੰਦੇ ਹਨ, ਉਹ ਆਪਣੀ ਭੈਣ ਨੂੰ ਵਾਅਦਾ ਕਰਦੇ ਨੇ ਕਿ ਉਹ ਉਹਨਾਂ ਦੇ ਚੰਗੀ ਤਰ੍ਹਾਂ ਖਿਆਲ ਰੱਖਣਗੇ। ਖੁਸ਼ਵੀਰ ਕਲਾਸ ਦੇ ਵਿੱਚ ਬੈਠੀ ਹੋਈ ਇਹ ਸਭ ਕੁਝ ਧਿਆਨ ਦੇ ਨਾਲ ਸੁਣ ਲੈਂਦੀ ਹੈ। ਉਹਦੇ ਦਿਮਾਗ ਵਿੱਚ ਸਕੇ ਭਰਾਵਾਂ ਵਾਲੀ ਗੱਲ ਚੜ੍ਹ ਜਾਂਦੀ ਹੈ। ਉਹ ਘਰੇ ਆ ਜਾਂਦੀ ਹੈ। ਘਰ ਵਿੱਚ ਉਸਦਾ ਪਿਤਾ ਹਾਲ ਵਿੱਚ ਇੱਕ ਕੁਰਸੀ ਤੇ ਬੈਠਾ ਹੋਇਆ ਸੀ। ਉਹ ਆਪਣੇ ਪਿਓ ਦੀ ਗੋਦੀ ਵਿੱਚ ਜਾ ਕੇ ਬਹਿ ਜਾਂਦੀ ਹੈ ਅਤੇ ਉਸ ਨੂੰ ਪੁੱਛਣ ਲੱਗਦੀ ਹੈ ਕਿ ਪਿਤਾ ਜੀ, ਸਕਾ ਭਰਾ ਕੀ ਹੁੰਦਾ ਹੈ? ਇਹ ਗੱਲ ਨੂੰ ਸੁਣ ਕੇ ਪਿਤਾ ਬਹੁਤ ਹੀ ਹੈਰਾਨ ਹੁੰਦਾ ਹੈ। ਉਹ ਉਸ ਨੂੰ ਕਹਿਣ ਲੱਗਦਾ ਹੈ ਕਿ ਅੱਜ ਤੈਨੂੰ ਇਹ ਗੱਲ ਕਿੱਥੋਂ ਯਾਦ ਆ ਗਈ? ਇਹ ਸੁਣ ਕੇ ਉਹ ਆਪਣੇ ਪਿਤਾ ਨੂੰ ਦੱਸਦੀ ਹੈ ਕਿ ਸਾਨੂੰ ਅੱਜ ਮੈਡਮ ਨੇ ਕਲਾਸ 'ਚ ਦੱਸਿਆ ਸੀ ਕਿ ਰੱਖੜੀਆਂ ਆਉਣ ਵਾਲੀਆਂ ਨੇ ਤੇ ਰੱਖੜੀਆਂ ਤੇ ਭੈਣਾਂ ਆਪਣੇ ਭਰਾਵਾਂ ਨੂੰ ਰੱਖੜੀ ਬੰਨ੍ਹਦੀ ਹੈ, ਭਰਾ ਉਹਦਾ ਖਿਆਲ ਰੱਖਣ ਦਾ ਵਾਅਦਾ ਕਰਦਾ ਹੈ। ਇਸੇ ਕਰਕੇ ਮੈਂ ਵੀ ਆਪਣੇ ਭਰਾਵਾਂ ਨੂੰ ਰੱਖੜੀ ਬੰਨਾਂਗੀ। ਮੇਰਾ ਭਰਾ ਕਿੱਥੇ ਹੈ? ਹੁਣ ਇਹ ਗੱਲ ਸੁਣ ਕੇ ਪਿਤਾ ਥੋੜ੍ਹੀ ਦੇਰ ਤਾਂ ਚੁੱਪ ਹੋ ਜਾਂਦਾ ਹੈ। ਕੁਝ ਸੋਚਣ ਤੋਂ ਬਾਅਦ ਇੱਕਦਮ ਉਸ ਦੀਆਂ ਅੱਖਾਂ ਵਿੱਚ ਹੰਝੂ ਆ ਜਾਂਦੇ ਨੇ। ਜਿਵੇਂ ਹੀ ਖੁਸ਼ਵੀਰ ਆਪਣੇ ਪਿਤਾ ਦੀਆਂ ਅੱਖਾਂ ਵਿੱਚ ਹੰਝੂ ਦੇਖਦੀ ਹੈ ਤਾਂ ਉਹ ਆਪਣੇ ਛੋਟੇ-ਛੋਟੇ ਹੱਥਾਂ ਨਾਲ ਪਿਤਾ ਦੇ ਹੰਝੂ ਨੂੰ ਪੂੰਝਦੀ ਹੈ ਤੇ ਉਸ ਨੂੰ ਪੁੱਛਣ ਲੱਗਦੀ ਹੈ, ਪਿਤਾ ਜੀ, ਕੀ ਹੋਇਆ? ਤੁਸੀਂ ਇਸ ਤਰ੍ਹਾਂ ਰੋ ਕਿਉਂ ਰਹੇ ਹੋ? ਇਸ ਤੋਂ ਬਾਅਦ ਪਿਤਾ ਆਪਣੀ ਧੀ ਨੂੰ ਗੋਦੀ ਵਿੱਚ ਚੁੱਕ ਲੈਂਦਾ ਹੈ ਤੇ ਕਹਿੰਦਾ ਹੈ ਕਿ ਮੈਨੂੰ ਕੁਝ ਯਾਦ ਆ ਗਿਆ ਸੀ, ਤੇਰੇ ਭਰਾਵਾਂ ਦੀ ਯਾਦ ਆ ਗਈ ਸੀ। ਤੇਰਾ ਇੱਕ ਨਹੀਂ, ਦੋ ਦੋ ਭਰਾ ਨੇ ਤੇਰੇ। ਇਸ ਰੱਖੜੀ ਤੇ ਤੂੰ ਆਪਣੇ ਭਰਾਵਾਂ ਨੂੰ ਰੱਖੜੀ ਬੰਨ੍ਹੇਂਗੀ। ਇਸ ਗੱਲ ਨੂੰ ਸੁਣ ਕੇ ਸਾਰੇ ਖੁਸ਼ ਹੋ ਜਾਂਦੇ ਨੇ। ਉਹ ਜਾਣ ਦੀ ਤਿਆਰੀ ਕਰਨ ਲੱਗਦੇ ਨੇ। ਸੇਵਕ ਆਪਣੀ ਪਤਨੀ ਨੂੰ ਵੀ ਕਹਿੰਦਾ ਹੈ ਕਿ ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ ਸੀ। ਮੈਨੂੰ ਮੇਰੀ ਗਲਤੀ ਦਾ ਪਛਤਾਵਾ ਤਾਂ ਹੋ ਗਿਆ ਸੀ, ਪਰ ਕਿਤੇ ਨਾ ਕਿਤੇ ਮੇਰੀ ਈਗੋ ਵਿੱਚ ਆ ਰਹੀ ਸੀ। ਹੁਣ ਜਦੋਂ ਮੇਰੀ ਧੀ ਨੇ ਇਹ ਗੱਲ ਬਾਰੇ ਮੈਨੂੰ ਯਾਦ ਕਰਵਾਇਆ ਤਾਂ ਮੈਂ ਆਪਣੇ ਆਪ ਨੂੰ ਰੋਕ ਨਹੀਂ ਸਕਦਾ। ਹੁਣ ਆਪਾਂ ਸਾਰੇ ਤਿਆਰ ਹੋ ਜਾਓ, ਆਪਾਂ ਚੱਲਾਂਗੇ। ਮੈਂ ਆਪਣੇ ਭਰਾ ਤੋਂ ਮਾਫੀ ਮੰਗ ਲਵਾਂਗਾ।
ਇਹ ਗੱਲ ਸੁਣ ਕੇ ਪਤਨੀ ਖੁਸ਼ ਹੋ ਜਾਂਦੀ ਹੈ। ਉਸ ਤੋਂ ਬਾਅਦ ਤਿਆਰੀਆਂ ਕਰਨ ਵਿੱਚ ਲੱਗ ਜਾਂਦੀ ਹੈ। ਤਿਆਰ ਹੋਣ ਤੋਂ ਬਾਅਦ ਸਾਰਾ ਪਰਿਵਾਰ ਆਪਣੇ ਪਿੰਡ ਵੱਲ ਨਿਕਲ ਜਾਂਦਾ ਹੈ। ਸਫ਼ਰ ਤੈਅ ਕਰਕੇ ਉਹ ਆਪਣੇ ਪਿੰਡ ਵਿੱਚ ਪਹੁੰਚ ਜਾਂਦੇ ਨੇ। ਉਸ ਨੂੰ ਪਿੰਡ ਦੀਆਂ ਪੁਰਾਣੀਆਂ ਗੱਲਾਂ ਯਾਦ ਆਉਣ ਲੱਗਦੀਆਂ ਨੇ। ਲਗਾਤਾਰ ਉਸ ਦੀਆਂ ਅੱਖਾਂ ਵਿੱਚ ਹੰਝੂ ਆਉਂਦੇ ਨੇ। ਹੌਲੀ-ਹੌਲੀ ਉਹ ਉਸ ਘਰ ਤੱਕ ਪਹੁੰਚ ਜਾਂਦੇ ਹੈ ਜਿਹੜਾ ਘਰ ਉਸਦੇ ਵੱਡੇ ਭਰਾ ਗੁਰਮੇਲ ਦਾ ਸੀ, ਕਿਉਂਕਿ ਆਪਣਾ ਹਿੱਸਾ ਤਾਂ ਉਹਨੇ ਵੇਚਤਾ ਸੀ। ਤੇ ਜਿਵੇਂ ਹੀ ਉਹ ਘਰ ਦੇ ਵਿਹੜੇ ਵਿੱਚ ਦੇਖਦਾ ਹੈ ਤਾਂ ਬਚਪਨ ਦੀਆਂ ਧੁੰਦਲੀਆਂ ਯਾਦਾਂ ਉਸ ਦੀਆਂ ਅੱਖਾਂ ਦੇ ਸਾਹਮਣੇ ਘੁੰਮਣ ਲੱਗਦੀਆਂ ਹਨ। ਉਹ ਘਰ ਦੇ ਅੰਦਰ ਵੜਨ ਹੀ ਵਾਲਾ ਸੀ ਕਿ ਉਹ ਦੇਖਦਾ ਹੈ ਕਿ ਉਸ ਦਾ ਵੱਡਾ ਭਰਾ ਆਪਣੀ ਪਤਨੀ ਦੇ ਨਾਲ ਗੱਲਾਂ ਕਰ ਰਿਹਾ ਹੈ। ਦੋਵੇਂ ਬੜੇ ਹੀ ਪਰੇਸ਼ਾਨ ਸਨ। ਗੁਰਮੇਲ ਆਪਣੀ ਪਤਨੀ ਨੂੰ ਕਹਿ ਰਿਹਾ ਸੀ ਕਿ ਹੁਣ ਕੀ ਕਰਾਂਗੇ, ਹੁਣ ਤਾਂ ਵੇਚਣ ਦੇ ਲਈ ਸਾਡੇ ਕੋਲ ਕੁਝ ਵੀ ਨਹੀਂ ਰਿਹਾ, ਜ਼ਿੰਦਗੀ ਕਿਵੇਂ ਕੱਟਾਂਗੇ? ਇਸ ਤੋਂ ਵਧੀਆ ਤਾਂ ਤੁਸੀਂ ਮੇਰਾ ਇਲਾਜ ਕਰਵਾਉਣਾ ਹੀ ਬੰਦ ਕਰ ਦਿਓ, ਘੱਟੋ ਘੱਟ ਬੱਚਿਆਂ ਦੇ ਲਈ ਇਹ ਘਰ ਤਾਂ ਬਚਿਆ ਰਹੇਗਾ। ਉਸ ਦੀ ਪਤਨੀ ਇਹ ਗੱਲ ਸੁਣ ਕੇ ਰੋਣ ਲੱਗ ਗਈ ਸੀ। ਉਦੋਂ ਹੀ ਸੇਵਕ ਦਰਵਾਜ਼ੇ ਤੋਂ ਅੰਦਰ ਆਉਂਦਾ ਹੈ। ਜਿਵੇਂ ਹੀ ਗੁਰਮੇਲ ਆਪਣੇ ਭਰਾ ਨੂੰ ਦੇਖਦਾ ਹੈ ਤਾਂ ਇੱਕਦਮ ਹੈਰਾਨ ਹੋ ਜਾਂਦਾ ਹੈ। ਬੱਚੇ ਨੂੰ ਦੇਖ ਕੇ ਉਹ ਸਮਝ ਗਿਆ ਸੀ ਕਿ ਇਹ ਇਹਨਾਂ ਦੀ ਧੀ ਹੈ। ਇਸ ਤੋਂ ਪਹਿਲਾਂ ਗੁਰਮੇਲ ਕੁਝ ਬੋਲਦਾ, ਸੇਵਕ ਅੱਗੇ ਜਾ ਕੇ ਆਪਣੇ ਭਰਾ ਦੇ ਪੈਰਾਂ ਵਿੱਚ ਡਿੱਗ ਕੇ ਰੋ ਰੋ ਕੇ ਮਾਫੀ ਮੰਗਣ ਲੱਗਦਾ ਹੈ। ਗੁਰਮੇਲ ਇਸ ਤਰ੍ਹਾਂ ਆਪਣੇ ਛੋਟੇ ਭਰਾ ਨੂੰ ਰੋਂਦੇ ਹੋਏ ਦੇਖ ਕੇ ਉਸ ਨੂੰ ਚੱਕ ਕੇ ਆਪਣੇ ਗਲ ਨਾਲ ਲਾ ਲੈਂਦਾ ਹੈ। ਉਹ ਕਹਿੰਦਾ ਹੈ ਕਿ ਮੈਂ ਤਾਂ ਤੈਨੂੰ ਕਦੋਂ ਦਾ ਮਾਫ ਕਰ ਦਿੱਤਾ, ਤੈਨੂੰ ਇਸ ਤਰ੍ਹਾਂ ਮਾਫੀ ਮੰਗਣ ਦੀ ਕੋਈ ਲੋੜ ਨਹੀਂ, ਤੂੰ ਮੇਰੇ ਕੋਲ ਆ ਗਿਆ, ਮੇਰੇ ਲਈ ਇਹੀ ਬਹੁਤ ਵੱਡੀ ਗੱਲ ਹੈ। ਉਸ ਤੋਂ ਬਾਅਦ ਸੇਵਕ ਦੀ ਪਤਨੀ, ਗੁਰਮੇਲ ਦੀ ਪਤਨੀ ਇੱਕ ਦੂਜੇ ਦੇ ਗਲ ਨਾਲ ਲੱਗ ਜਾਂਦੀਆਂ ਨੇ ਤੇ ਉੱਚੀ ਉੱਚੀ ਰੋਣ ਲੱਗਦੀਆਂ ਨੇ। ਸੇਵਕ ਖੁਸ਼ਵੀਰ ਨੂੰ ਉਹਦੇ ਤਾਇਆ ਤਾਈ ਨਾਲ ਮਿਲਾਉਂਦਾ ਹੈ। ਹੁਣ ਸਾਰੇ ਘਰ ਦੇ ਅੰਦਰ ਚਲੇ ਜਾਂਦੇ ਨੇ। ਖੁਸ਼ੀਆਂ ਦੇ ਕੁਝ ਪਲ ਇਕੱਠੇ ਬਿਤਾਉਂਦੇ ਨੇ। ਗੱਲਾਂ ਗੱਲਾਂ ਵਿੱਚ ਗੁਰਮੇਲ ਆਪਣੇ ਛੋਟੇ ਭਰਾ ਨੂੰ ਕਹਿੰਦਾ ਹੈ ਕਿ ਤੈਨੂੰ ਗਏ ਨੂੰ ਤਾਂ ਦਸ ਸਾਲ ਹੋ ਗਏ ਸੀ, ਪਰ ਅੱਜ ਅਜਿਹਾ ਕੀ ਹੋ ਗਿਆ ਜਿਹੜਾ ਤੈਨੂੰ ਇੱਥੇ ਵਾਪਸ ਆਉਣਾ ਪੈ ਗਿਆ? ਇਸ ਤੇ ਸੇਵਕ ਦੱਸਦਾ ਹੈ ਕਿ ਮੇਰੀ ਧੀ ਦੀ ਮੈਡਮ ਨੇ ਉਹਨੂੰ ਰੱਖੜੀ ਦੇ ਬਾਰੇ ਦੱਸਿਆ ਸੀ ਤੇ ਕਿਹਾ ਸੀ ਕਿ ਆਪਣੇ ਸਕੇ ਭਰਾਵਾਂ ਨੂੰ ਰੱਖੜੀ ਬੰਨ੍ਹਣੀ ਚਾਹੀਦੀ ਹੈ। ਉੱਥੇ ਤਾਂ ਸਾਡਾ ਕੋਈ ਨਹੀਂ, ਪਰ ਇੰਨੀ ਦੇਰ ਉੱਥੇ ਰਹਿਣ ਤੋਂ ਬਾਅਦ ਮੈਨੂੰ ਇਹ ਮਹਿਸੂਸ ਹੋ ਗਿਆ ਸੀ ਕਿ ਆਪਣੇ ਤਾਂ ਆਪਣੇ ਹੁੰਦੇ ਐ। ਜਦੋਂ ਮੇਰੀ ਧੀ ਨੇ ਮੇਰੇ ਕੋਲ ਆ ਕੇ ਸਕੇ ਭਰਾਵਾਂ ਬਾਰੇ ਪੁੱਛਿਆ ਤਾਂ ਮੈਂ ਤੁਹਾਡੇ ਬਾਰੇ ਸੋਚਣ ਲੱਗ ਗਿਆ। ਮੈਂ ਆਪਣੀ ਧੀ ਨੂੰ ਇੱਥੇ ਲੈ ਕੇ ਆਇਆ ਕਿਉਂਕਿ ਇੱਥੇ ਉਹਦਾ ਇੱਕ ਨਹੀਂ ਦੋ ਦੋ ਭਰਾ ਨੇ। ਇਹ ਸੁਣ ਕੇ ਗੁਰਮੇਲ ਕਹਿਣ ਲੱਗਦਾ ਕਿ ਤੂੰ ਵਧੀਆ ਕੀਤਾ ਜੋ ਤੁਸੀਂ ਇੱਥੇ ਆ ਗਏ, ਕਿਉਂਕਿ ਮੈਨੂੰ ਵੀ ਤੁਹਾਡੀ ਬਹੁਤ ਯਾਦ ਆਉਂਦੀ ਸੀ। ਇੱਦਾਂ ਹੀ ਦੋਨੇ ਭਰਾਵਾਂ ਤੇ ਦੋਨੇ ਪਰਿਵਾਰਾਂ ਦੇ ਵਿੱਚ ਗੁੱਸੇ ਗਿਲੇ ਦੂਰ ਹੋ ਜਾਂਦੇ ਹਨ। ਉਹ ਘਰ ਵਿੱਚ ਬੈਠ ਕੇ ਗੱਲਾਂ ਕਰ ਰਹੇ ਸੀ, ਉਦੋਂ ਹੀ ਗੁਰਮੇਲ ਦੇ ਦੋਨੇ ਮੁੰਡੇ, ਜਿਨ੍ਹਾਂ ਦਾ ਨਾਮ ਹਰਦੀਪ ਤੇ ਸੰਦੀਪ ਸੀ, ਉਹ ਸਕੂਲੋਂ ਪੜ੍ਹ ਕੇ ਵਾਪਸ ਆ ਜਾਂਦੇ ਨੇ।
ਜਦੋਂ ਸੇਵਕ ਪਰਿਵਾਰ ਨੂੰ ਛੱਡ ਕੇ ਗਿਆ ਸੀ, ਉਦੋਂ ਹਰਦੀਪ ਦੀ ਉਮਰ ਛੇ ਸਾਲ ਦੀ ਸੀ। ਉਹ ਆਪਣੇ ਚਾਚੇ ਨੂੰ ਥੋੜ੍ਹਾ-ਥੋੜ੍ਹਾ ਜਾਣਦਾ ਸੀ। ਘਰ ਆ ਕੇ ਜਦੋਂ ਉਹ ਮਹਿਮਾਨਾਂ ਨੂੰ ਦੇਖਦੇ ਹੈ ਤਾਂ ਧਿਆਨ ਨਾਲ ਦੇਖਣ ਤੋਂ ਬਾਅਦ ਪਹਿਚਾਣ ਲੈਂਦੇ ਨੇ ਕਿ ਇਹ ਕੋਈ ਹੋਰ ਨਹੀਂ, ਸਾਡਾ ਚਾਚਾ ਹੀ ਹੈ, ਜਿਹੜਾ ਅੱਜ ਤੋਂ ਦਸ ਸਾਲ ਪਹਿਲਾਂ ਇੱਥੋਂ ਚਲਾ ਗਿਆ ਸੀ। ਹਰਦੀਪ ਆਪਣੇ ਚਾਚੇ ਨੂੰ ਦੇਖਦਾ ਹੈ ਤਾਂ ਭੱਜ ਕੇ ਜਾ ਕੇ ਉਹਦੇ ਗਲ ਨਾਲ ਲੱਗ ਜਾਂਦਾ ਹੈ। ਉਹ ਆਪਣੇ ਛੋਟੇ ਭਰਾ ਨੂੰ ਵੀ ਆਪਣੇ ਚਾਚੇ ਬਾਰੇ ਦੱਸਦਾ ਹੈ। ਛੋਟਾ ਭਰਾ ਵੀ ਇਹ ਸੁਣ ਕੇ ਬਹੁਤ ਖੁਸ਼ ਹੁੰਦਾ ਹੈ। ਆਪਣੇ ਭਤੀਜਿਆਂ ਨੂੰ ਦੇਖ ਕੇ ਸੇਵਕ ਦੀਆਂ ਅੱਖਾਂ ਵਿੱਚ ਪਾਣੀ ਆ ਜਾਂਦਾ ਹੈ। ਸੇਵਕ ਹਰਦੀਪ ਅਤੇ ਸੰਦੀਪ ਨੂੰ ਆਪਣੀ ਧੀ ਖੁਸ਼ਵੀਰ ਨਾਲ ਮਿਲਾਉਂਦਾ ਹੈ। ਖੁਸ਼ਵੀਰ ਆਪਣੇ ਭਰਾਵਾਂ ਨਾਲ ਮਿਲ ਕੇ ਬਹੁਤ ਖੁਸ਼ ਹੁੰਦੀ ਹੈ। ਇਸ ਤੇ ਸੇਵਕ ਕਹਿਣ ਲੱਗਦਾ ਹੈ ਕਿ ਵੱਡੇ ਵੀਰ, ਕਈ ਦਿਨਾਂ ਦੇ ਲਈ ਨਹੀਂ, ਅਸੀਂ ਤਾਂ ਹਮੇਸ਼ਾ ਦੇ ਲਈ ਹੀ ਇੱਥੇ ਆਏ ਹਾਂ। ਜਿੱਥੇ ਸਾਡਾ ਬਿਜ਼ਨਸ ਹੈ, ਉਹ ਵਰਕਰਾਂ ਦੇ ਹਿਸਾਬ ਨਾਲ ਹੀ ਚੱਲੀ ਜਾਂਦਾ ਹੈ ਤੇ ਆਪਣਾ ਬਿਜ਼ਨਸ ਨੂੰ ਮੈਂ ਇੱਥੇ ਹੋਰ ਚਲਾ ਲਾਂਗਾ। ਇਹ ਸੁਣ ਕੇ ਵੱਡਾ ਭਰਾ ਖੁਸ਼ ਹੋ ਜਾਂਦਾ ਹੈ। ਹੌਲੀ-ਹੌਲੀ ਉੱਥੇ ਰਹਿੰਦੇ ਨੂੰ ਸੇਵਕ ਨੂੰ ਪੰਜ ਤੋਂ ਛੇ ਦਿਨ ਬੀਤ ਜਾਂਦੇ ਨੇ। ਇਹਨਾਂ ਪੰਜੇ ਦਿਨਾਂ ਵਿੱਚ ਉਹ ਆਪਣੇ ਆਂਢ ਗੁਆਂਢ, ਯਾਰਾਂ ਦੋਸਤਾਂ ਤੇ ਹੋਰ ਜਾਣ ਪਹਿਚਾਣ ਵਾਲਿਆਂ ਨੂੰ ਮਿਲਦਾ ਹੈ, ਜਿਹੜੇ ਇਸ ਪਿੰਡ ਵਿੱਚ ਰਹਿੰਦੇ ਸੀ। ਇਹਨਾਂ ਦਿਨਾਂ ਵਿੱਚ ਹੀ ਰੱਖੜੀ ਦਾ ਤਿਉਹਾਰ ਆਉਂਦਾ ਹੈ। ਖੁਸ਼ਵੀਰ ਬੜੇ ਹੀ ਪਿਆਰ ਤੇ ਚਾਅ ਨਾਲ ਆਪਣੇ ਦੋਨੇ ਭਰਾਵਾਂ ਨੂੰ ਰੱਖੜੀ ਬੰਨ੍ਹਦੀ ਹੈ। ਇਸ ਤੋਂ ਬਾਅਦ ਕਈ ਦਿਨ ਹੋਰ ਬੀਤ ਜਾਂਦੇ ਨੇ। ਸੇਵਕ ਆਪਣੇ ਵੱਡੇ ਭਰਾ ਦੇ ਲਈ ਇੱਕ ਸਰਪ੍ਰਾਈਜ਼ ਪਲਾਨ ਕਰਦਾ ਹੈ। ਉਹ ਸਵੇਰੇ ਸਵੇਰੇ ਉੱਠ ਕੇ ਆਪਣੇ ਭਰਾ ਨੂੰ ਤਿਆਰ ਹੋਣ ਲਈ ਕਹਿਣ ਲੱਗਦਾ ਹੈ ਤੇ ਕਹਿੰਦਾ ਹੈ ਕਿ ਵੀਰ ਜੀ, ਤੁਸੀਂ ਮੇਰੇ ਨਾਲ ਕਿਤੇ ਜਾਣਾ ਹੈ। ਗੁਰਮੇਲ ਸੇਵਕ ਦੇ ਨਾਲ ਜਾਣ ਲਈ ਤਿਆਰ ਹੋ ਜਾਂਦਾ ਹੈ। ਦੋਨੇ ਭਰਾ ਹੁਣ ਆਪਣੇ ਖੇਤਾਂ ਵਿੱਚ ਚਲੇ ਜਾਂਦੇ ਹਨ, ਜਿਹੜੇ ਕਿ ਉਹਨਾਂ ਦੇ ਜੱਦੀ ਜ਼ਮੀਨ ਸੀ, ਜਿਸ ਨੂੰ ਗੁਰਮੇਲ ਨੇ ਆਪਣੀ ਬਿਮਾਰੀ ਦੇ ਚੱਲਦੇ ਹੋਏ ਇਲਾਜ ਦੇ ਲਈ ਵੇਚ ਦਿੱਤਾ ਸੀ। ਖੇਤ ਪਹੁੰਚ ਕੇ ਗੁਰਮੇਲ ਭਾਵੁਕ ਹੋ ਜਾਂਦਾ ਹੈ, ਪਰ ਸੇਵਕ ਉਸ ਨੂੰ ਦੱਸਦਾ ਹੈ ਕਿ ਇਹ ਸਾਰੀ ਜ਼ਮੀਨ ਮੈਂ ਦੁਬਾਰੇ ਤੋਂ ਖਰੀਦ ਲਈ ਹੈ, ਇਸ ਵਿੱਚ ਹੁਣ ਆਪਾਂ ਦੋਨੇ ਹੀ ਖੇਤੀ ਕਰਾਂਗੇ। ਸੇਵਕ ਦੀ ਗੱਲ ਸੁਣ ਕੇ ਗੁਰਮੇਲ ਹੈਰਾਨ ਹੋ ਜਾਂਦਾ ਹੈ। ਉਹ ਖੁਸ਼ੀ ਵਿੱਚ ਕਹਿਣ ਲੱਗਦਾ ਹੈ ਕਿ ਛੋਟੇ ਵੀਰ, ਤੈਨੂੰ ਕਿਵੇਂ ਪਤਾ ਲੱਗਿਆ ਕਿ ਮੈਂ ਸਾਰੀ ਜ਼ਮੀਨ ਵੇਚ ਦਿੱਤੀ ਹੈ? ਸੇਵਕ ਭਾਵੁਕ ਹੋ ਕੇ ਗੁਰਮੇਲ ਨੂੰ ਕਹਿੰਦਾ ਹੈ ਕਿ ਬਾਈ, ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ ਸੀ, ਪਰ ਇਹਦਾ ਮਤਲਬ ਇਹ ਨਹੀਂ ਕਿ ਤੁਸੀਂ ਹੁਣ ਮੇਰੇ ਭਰਾ ਨਹੀਂ। ਤੁਸੀਂ ਮੈਨੂੰ ਘਰ ਦੇ ਬਾਰੇ ਵਿੱਚ ਕੁਝ ਨਹੀਂ ਦੱਸਿਆ, ਪਰ ਉਸ ਦਿਨ ਜਦੋਂ ਮੈਂ ਘਰੇ ਆਇਆ ਸੀ, ਤੁਸੀਂ ਭਾਬੀ ਨਾਲ ਗੱਲਾਂ ਕਰ ਰਹੇ ਸੀ। ਤੁਹਾਡੀਆਂ ਸਾਰੀਆਂ ਗੱਲਾਂ ਮੈਂ ਸੁਣ ਲਈਆਂ ਸੀ। ਮੈਨੂੰ ਪਤਾ ਲੱਗ ਗਿਆ ਸੀ ਕਿ ਤੁਸੀਂ ਸਾਰੇ ਕਾਫੀ ਜ਼ਿਆਦਾ ਮੁਸੀਬਤ ਦੇ ਵਿੱਚ ਹੋ। ਜਦੋਂ ਮੈਂ ਆਂਢੀਆਂ ਗੁਆਂਢੀਆਂ ਤੋਂ ਇਸ ਗੱਲ ਦੇ ਬਾਰੇ ਵਿੱਚ ਪਤਾ ਕੀਤਾ, ਫਿਰ ਮੈਨੂੰ ਪਤਾ ਲੱਗਿਆ ਕਿ ਮੇਰੇ ਜਾਣ ਤੋਂ ਬਾਅਦ ਤੁਸੀਂ ਸ਼ਰਾਬ ਪੀਣ ਲੱਗ ਗਏ ਸੀ। ਇਸੇ ਕਰਕੇ ਤੁਹਾਡੀ ਸਿਹਤ ਖਰਾਬ ਰਹਿਣ ਲੱਗ ਗਈ। ਇਹਦੇ ਇਲਾਜ ਦੇ ਲਈ ਤੁਸੀਂ ਜ਼ਮੀਨ ਵੇਚ ਦਿੱਤੀ। ਪਰ ਹੁਣ ਤੁਸੀਂ ਫਿਕਰ ਨਾ ਕਰੋ, ਤੁਹਾਡਾ ਭਰਾ ਵਾਪਸ ਆ ਗਿਆ। ਮੈਂ ਤੁਹਾਡਾ ਇਲਾਜ ਵਧੀਆ ਹਸਪਤਾਲ ਤੋਂ ਕਰਵਾਵਾਂਗਾ। ਘਰ ਪਰਿਵਾਰ ਦੀ ਪੂਰੀ ਜ਼ਿੰਮੇਵਾਰੀ ਮੈਂ ਆਪਣੇ ਮੋਢਿਆਂ ਤੇ ਚੱਕ ਲਵਾਂਗਾ, ਕਿਉਂਕਿ ਇੱਕ ਦਿਨ ਤੁਸੀਂ ਵੀ ਮੈਨੂੰ ਪਿਤਾ ਬਣ ਕੇ ਪੜ੍ਹਾਇਆ ਸੀ ਤੇ ਮੈਨੂੰ ਇਸ ਕਾਬਲ ਬਣਾ ਦਿੱਤਾ ਸੀ ਕਿ ਮੈਂ ਆਪਣੀ ਜ਼ਿੰਦਗੀ ਨੂੰ ਵਧੀਆ ਤਰੀਕੇ ਨਾਲ ਜੀ ਸਕਦਾ ਹਾਂ।
ਹੁਣ ਇਹ ਗੱਲ ਸੁਣ ਕੇ ਗੁਰਮੇਲ ਆਪਣੇ ਭਰਾ ਨੂੰ ਗਲ ਨਾਲ ਲਾ ਲੈਂਦਾ ਹੈ। ਸੇਵਕ ਗੁਰਮੇਲ ਦਾ ਇੱਕ ਵਧੀਆ ਹਸਪਤਾਲ ਵਿੱਚੋਂ ਇਲਾਜ ਕਰਵਾਉਂਦਾ ਹੈ। ਉਸ ਤੋਂ ਬਾਅਦ ਗੁਰਮੇਲ ਪੂਰੀ ਤਰ੍ਹਾਂ ਨਾਲ ਠੀਕ ਹੋ ਜਾਂਦਾ ਹੈ। ਸਾਰਾ ਪਰਿਵਾਰ ਖੁਸ਼ੀ-ਖੁਸ਼ੀ ਰਹਿਣ ਲੱਗਦਾ ਹੈ। ਪੂਰਾ ਪਰਿਵਾਰ ਇਕੱਠਾ ਹੀ ਉੱਥੇ ਰਹਿਣ ਲੱਗ ਗਿਆ। ਛੋਟਾ ਭਰਾ ਸ਼ਹਿਰ ਦੇ ਵਿੱਚ ਇੱਕ ਰੈਸਟੋਰੈਂਟ ਖੋਲ੍ਹਦਾ ਹੈ, ਉਸੇ ਤਰ੍ਹਾਂ ਦਾ ਜਿਸ ਤਰ੍ਹਾਂ ਦਾ ਉਸਨੇ ਦਿੱਲੀ ਦੇ ਵਿੱਚ ਖੋਲ੍ਹਿਆ ਸੀ। ਕੁਝ ਦਿਨਾਂ ਦੇ ਵਿੱਚ ਹੀ ਉਹ ਰੈਸਟੋਰੈਂਟ ਵਧੀਆ ਤਰੀਕੇ ਨਾਲ ਚੱਲ ਪੈਂਦਾ ਹੈ। ਉਹ ਆਪਣੇ ਵੱਡੇ ਭਰਾ ਨੂੰ ਉੱਥੇ ਬੈਠਣ ਲਈ ਕਹਿੰਦਾ ਹੈ, ਕਿਉਂਕਿ ਹੁਣ ਉਹ ਠੀਕ ਹੋ ਗਿਆ ਸੀ। ਉੱਥੇ ਪੂਰਾ ਪਰਿਵਾਰ ਬਹੁਤ ਹੀ ਖੁਸ਼ ਹੁੰਦਾ ਹੈ ਅਤੇ ਠਾਠ-ਬਾਠ ਦੇ ਨਾਲ ਆਪਣਾ ਪੂਰਾ ਜੀਵਨ ਬਤੀਤ ਕਰਦੇ ਹਨ। ਇਹ ਸੀ ਅੱਜ ਦੀ ਕਹਾਣੀ। ਉਮੀਦ ਹੈ ਇਹ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਜੇ ਕਹਾਣੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਿਓ। ਤੁਸੀਂ ਕਮੈਂਟਾਂ ਰਾਹੀਂ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕਰ ਸਕਦੇ ਹੋ। ਜੇ ਨਵੇਂ ਹੋ, ਚੈਨਲ ਤੇ ਪਹਿਲੀ ਵਾਰੀ ਕਹਾਣੀ ਸੁਣ ਰਹੇ ਹੋ, ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਕਹਾਣੀ ਸੁਣਨ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਜੀ। ਜੁੜੇ ਰਹੋ ਸਾਡੇ ਚੈਨਲ ਨਾਲ, ਇਸੇ ਤਰ੍ਹਾਂ ਦੀਆਂ ਹੋਰ ਵੀ ਦਿਲ ਨੂੰ ਛੂਹ ਜਾਣ ਵਾਲੀਆਂ ਕਹਾਣੀਆਂ ਲੈ ਕੇ ਜਲਦੀ ਹੀ ਮਿਲਦੇ ਹਾਂ।